ਕਹਿੰਦੇ ਉਹ ਕਿਉਂ? ਉਹ ਕਹਿੰਦਾ ਮੈਨੂੰ ਪਤਾ ਨਹੀਂ ਲੱਗਣਾ ਚਾਹੀਦਾ ਮੇਰੇ ਲੰਘਣ ਨਾਲ ਕਿਹਦਾ ਭਲਾ ਹੋ ਗਿਆ, ਮੈਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਮੇਰੇ ਬੋਲਾਂ ਨਾਲ ਕਿਹਦੇ ਰੁਕੇ ਹੋਏ ਕੰਮ ਬਣ ਗਏ ਨੇ, ਮੈਨੂੰ ਪਤਾ ਨਹੀਂ ਲੱਗਣਾ ਚਾਹੀਦਾ, ਮੇਰੀ ਪਰਛਾਈ ਨਾਲ ਹੀ ਲੋਕਾਂ ਦਾ ਭਲਾ ਹੋਣਾ ਚਾਹੀਦਾ। ਆਹ ਦੇ ਜੇ ਵਰ ਦੇਣਾ, ਕਿਉਂ? ਕਿਸੇ ਦਾ ਭਲਾ ਹੋਵੇ ਪਰ ਮੈਨੂੰ ਪਤਾ ਨਾ ਲੱਗੇ ਕਿ ਮੇਰੇ ਕਰਕੇ ਹੋਇਆ। ਇਹ ਸਾਧੂ ਦੀ ਨਿਸ਼ਾਨੀ ਰੱਬ ਤੱਕ ਪਹੁੰਚੇ ਹੋਏ ਦੀ। ਜੇ ਪਤਾ ਲੱਗਣ ਲੱਗ ਜਾ ਮੇਰੇ ਕਰਕੇ ਹੋਇਆ, ਮਾਣ ਹੋ ਜਾਣਾ। ਉਹ ਕਹਿੰਦੇ ਜੇ ਵਰ ਦੇਣਾ ਫਿਰ ਆਹ ਦੇ, ਜਿੱਥੋਂ ਲੰਘ ਜਾ ਉੱਥੇ ਲੋਕਾਂ ਦੇ ਆਪੇ ਹੀ ਦੁੱਖ ਦੂਰ ਹੋ ਜਾਣ, ਪਰਛਾਈ ਪੈ ਜਾਏ ਆਪੇ ਲੋਕਾਂ ਦੇ ਦੁੱਖ ਦੂਰ ਹੋ ਜਾਣ, ਮੈਨੂੰ ਪਤਾ ਨਾ ਲੱਗੇ। ਇਹੋ ਜਿਹੇ ਸਾਧੂ ਸਾਧ ਸੰਗਤ ਮੈਂ ਵੇਖੇ ਨੇ, ਤੁਸੀਂ ਵੀ ਦਰਸ਼ਨ ਕੀਤੇ ਹੋਣਗੇ। ਉਹ ਜਿੱਥੋਂ ਲੰਘ ਗਏ ਕਿਸੇ ਨੇ ਦੂਰੋਂ ਦਰਸ਼ਨ ਕਰ ਲਏ ਤਾਂ ਵੀ ਕੰਮ ਹੋ ਗਿਆ। ਉਹ ਬੋਲੇ ਵੀ ਨਹੀਂ ਜ਼ਬਾਨ ਤੋਂ, ਬਿਨਾਂ ਬੋਲੇ ਕੰਮ ਹੋ ਗਿਆ। ਕਿਉਂ ਭਾਈ? ਉਹ ਉੱਥੇ ਪਹੁੰਚ ਗਏ ਜਿੱਥੇ ਮਨ ਸਾਚਾ ਮੁਖ ਸਾਚਾ ਸੋਏ। ਪੜੋ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਇਹ ਹੈ ਬ੍ਰਹਮ ਗਿਆਨੀ ਦਾ ਲੱਛਣ। ਕਿਉਂ? ਉਹ ਇੱਕ ਤੋਂ ਬਗੈਰ ਅਵਰ ਨਾ ਪੇਖੈ ਕੋਈ, ਕਿਸੇ ਹੋਰ ਨੂੰ ਵੇਖਦਾ ਨਹੀਂ ਵੀ ਕੀ ਕੰਮ ਹੋ ਰਿਹਾ। ਉਹ ਲੋਕਾਂ ਕੋਲੋਂ ਹਿਸਾਬ ਲੈਣ ਨਹੀਂ ਜਾਂਦਾ। ਮੇਰੇ ਕੋਲ ਇੱਕ ਸੱਜਣ ਆਏ, ਉਹਨਾਂ ਦੀ ਫੈਕਟਰੀ ਹੈ, ਉਹ ਕੰਪਲੀਟ ਸਾਈਕਲ ਬਣਾਉਂਦੇ ਨੇ। ਤਾਂ ਉਹ ਕਿਸੇ ਸਾਧੂ ਕੋਲ ਜਾਣ ਲੱਗ ਪਏ। ਮਾਫ ਕਰਿਓ, ਲੋਕੀ ਵੀ ਨਵੇਂ ਨਵੇਂ ਸੰਤ ਲੱਭਦੇ ਨੇ ਵੀ ਫਲਾਨੀ ਜਗ੍ਹਾ, ਪਤਾ ਕਿਉਂ? ਨਵੇਂ ਥਾਂ ਤੇ ਜਾਵਾਂਗੇ ਸਾਡੀ ਪੁੱਛਗਿੱਛ ਜ਼ਿਆਦਾ ਹੋਊਗੀ। ਉਹ ਨਵੇਂ ਥਾਂ ਤੇ ਚਲੇ ਗਏ। ਉਹ ਸਾਧੂ ਨੂੰ ਉਹਨਾਂ ਨੇ ਇਕੱਤੀ ਹਜ਼ਾਰ ਭੇਂਟ ਕੀਤਾ, ਫਰੂਟ ਰੱਖਿਆ, ਉਹਨੇ ਵੀ ਸਰੋਪੇ ਸਰੋਪੇ ਪਾ ਦਿੱਤੇ, ਆਇਆ ਕਰੋ, ਵਿਸ਼ੇਸ਼ ਟ੍ਰੀਟਮੈਂਟ ਉਹਨਾਂ ਨੂੰ ਦਿੱਤਾ, ਮਟਰ ਪਨੀਰ ਖਿਲਾ ਦਿੱਤਾ। ਫਿਰ ਚਲੇ ਗਏ। ਫਿਰ ਲੜਕੇ ਦਾ ਵਿਆਹ ਹੋਇਆ, ਪੁੱਤ ਨੂੰਹ ਨੂੰ ਲੈ ਕੇ ਚਲੇ ਗਏ। ਸਾਲ ਕੁ ਲੰਘਿਆ, ਉਹਨਾਂ ਦੇ ਬੱਚਾ ਹੋਇਆ, ਉਹ ਫਿਰ ਚਲੇ ਗਏ ਮਠਿਆਈ ਲੈ ਕੇ। ਤੇ ਹੁਣ ਉਹ ਵੇਖਿਆ ਵੀ ਦੋ ਸਾਲ ਤੋਂ ਆਉਂਦੇ ਨੇ। ਤੇ ਉਹ ਡੇਰੇਦਾਰ ਨੇ ਪਤਾ ਕੀ ਕਿਹਾ? ਤੁਹਾਡੇ ਪੋਤਰਾ ਹੋਇਆ ਸਰਦਾਰ ਜੀ, ਤੁਹਾਨੂੰ ਪਤਾ ਕਿ ਕਿਉਂ ਹੋਇਆ ਪੋਤਾ ਤੁਹਾਡੇ? ਉਹ ਕਹਿੰਦਾ ਜੀ ਮਹਾਰਾਜ ਨੇ ਕਿਰਪਾ ਕੀਤੀ, ਦਾਤ ਹੋਈ। ਕਹਿੰਦਾ ਨਹੀਂ, ਤੁਹਾਡੇ ਪੁੱਤਰ ਨੂੰਹ ਦੇ ਭਾਗਾਂ 'ਚ ਧੀਆਂ ਹੀ ਲਿਖੀਆਂ ਸੀ, ਇਹ ਤਾਂ ਅਸੀਂ ਅਰਦਾਸ ਕੀਤੀ ਤਾਂ ਪੋਤਾ ਹੋਇਆ। ਕਹਿੰਦਾ ਇਹ ਕੁੜੀ ਦੇ ਭਾਗਾਂ 'ਚ ਤਿੰਨ ਧੀਆਂ ਲਿਖੀਆਂ ਹੋਈਆਂ ਸੀ, ਇਹ ਤਾਂ ਮੈਂ ਅਰਦਾਸ ਕੀਤੀ ਅਸੀਂ, ਕਹਿੰਦੇ ਤਾਂ ਪੋਤਰਾ ਹੋਇਆ, ਨਹੀਂ ਤਾਂ ਧੀਆਂ ਲਿਖੀਆਂ ਸੀ ਭਾਗਾਂ 'ਚ। ਉਹ ਵਿਚਾਰੇ ਕਹਿੰਦੇ ਅੱਛਾ ਬਾਬਾ ਜੀ। ਕਹਿੰਦੇ ਹਾਂ, ਹੁਣ ਐਂ ਕਰੋ, ਇਹਦਾ ਭਾਰ ਤੋਲ ਕੇ ਬੱਚੇ ਦਾ ਨਾ ਇੰਨਾ ਸੋਨਾ ਦਾਨ ਕਰੋ, ਨਹੀਂ ਤੇ ਬਹੁਤ ਵੱਡਾ ਸੰਕਟ ਆ ਸਕਦਾ ਬੱਚੇ ਵੱਲ ਵੇਖ ਕੇ। ਹੁਣ ਬੱਚੇ ਦਾ ਭਾਰ ਤਾਂ ਦੋ ਸਵਾ ਦੋ ਕਿੱਲੋ ਕੁ ਸੀ, ਉਹ ਤੇ ਬੰਦੇ ਡਰ ਗਏ ਇੰਨਾ ਸੋਨਾ। ਉਹਨੂੰ ਲੱਗਾ ਫੈਕਟਰੀਆਂ ਬੜੀਆਂ ਤਕੜੀਆਂ ਦੇ ਦੇਣ।
ਕੋਈ ਪੁੱਛੇ ਵੀ ਤੂੰ ਗੁਰੂ ਨਾਨਕ ਸਾਹਿਬ ਦੇ ਘਰ ਦਾ ਟੈਂਡਰ ਭਰਿਆ ਹੋਇਆ ਵੀ ਤੇਰੀ ਅਰਦਾਸ ਕਰਨ ਵਾਲੀ ਧੀਆਂ ਤੋਂ ਪੁੱਤ ਬਣਦੇ ਨੇ। ਇਹਦਾ ਮਤਲਬ ਜਿਨ੍ਹਾਂ ਦੇ ਘਰ ਧੀਆਂ ਜਨਮ ਲੈਂਦੀਆਂ ਨੇ ਉਹਨਾਂ ਤੋਂ ਗੁਰੂ ਨਾਨਕ ਸਾਹਿਬ ਨਾਰਾਜ਼ ਨੇ। ਜਿਨ੍ਹਾਂ ਦੇ ਘਰ ਵਿੱਚ ਧੀਆਂ ਜਨਮ ਲੈਂਦੀਆਂ ਰੱਬ ਨਾਰਾਜ਼ ਹੈ ਉਹਨਾਂ ਨਾਲੋਂ। ਉਹ ਬਾਬੇ ਨੇ ਕਿਹਾ ਜੀ ਸਾਨੂੰ ਸੋਨਾ ਦਾਨ ਕਰੋ। ਉਹ ਡਰ ਗਏ ਬੰਦੇ। ਤੇ ਫਿਰ ਉਹਨਾਂ ਨੇ ਤੀਜੇ ਚੌਥੇ ਦਿਨ ਡਰਿਆਂ ਹੋਇਆਂ ਨੇ ਮੈਨੂੰ ਫੋਨ ਕਰਕੇ ਕਹਿੰਦੇ ਭਾਈ ਸਾਹਿਬ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਮੈਂ ਦੱਸੋ। ਕਹਿੰਦੇ ਅਸੀਂ ਫਲਾਨੀ ਜਗ੍ਹਾ ਤੇ ਜਾਣ ਲੱਗ ਪਏ। ਮੈਂ ਚਲੋ ਸੰਗਤ ਕਰਨੀ ਚੰਗੀ ਗੱਲ ਹੈ ਭਾਈ, ਕਿਸੇ ਦੀ ਵੀ ਕਰੋ, ਨਾਮ ਜਪੋ, ਬਾਣੀ ਪੜ੍ਹੋ, ਕਿਸੇ ਸਾਧੂ ਦੀ ਕੀਰਤਨ ਕਰਨ ਵਾਲੇ ਸੰਗਤ ਕਰਨੀ ਚੰਗੀ ਗੱਲ ਹੈ, ਪਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਹੀ ਹੈ, ਹੋਰ ਨਹੀਂ ਕੋਈ ਵੀ। ਮੰਗਣਾ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਮੰਗੋ। ਕਹਿੰਦੇ ਜੀ ਗਲਤੀ ਤਾਂ ਹੋ ਗਈ ਹੈ ਸਾਡੇ ਕੋਲੋਂ, ਸਾਡੇ ਪੋਤਰਾ ਹੋਇਆ ਅਸੀਂ ਲੈ ਗਏ, ਉਹਨਾਂ ਕਿਹਾ ਧੀਆਂ ਲਿਖੀਆਂ ਸੀ ਨੌਂ ਦੇ ਭਾਗਾਂ 'ਚ, ਅਸੀਂ ਅਰਦਾਸ ਕੀਤੀ ਤਾਂ ਪੋਤਰਾ ਹੋਇਆ, ਤੇ ਹੁਣ ਉਹ ਕਹਿੰਦੇ ਭਾਰ ਤੋਲ ਕੇ ਸੋਨਾ ਦਿਓ। ਮੈਂ ਕਿਹਾ ਕਿੰਨਾ ਕੁ ਭਾਰ ਬਣਦਾ? ਕਹਿੰਦਾ ਬਾਬਾ ਜੀ ਉਹ ਤਾਂ ਦੋ ਕਿੱਲੋ ਤੋਂ ਉੱਪਰ ਹੈ ਬੱਚੇ ਦਾ ਭਾਰ। ਕਹਿੰਦੇ ਅਸੀਂ ਇੰਨਾ ਸੋਨਾ। ਮੈਂ ਵੀ ਆਪੇ ਹੀ ਜਾਂਦੇ ਹੋ ਤੁਸੀਂ, ਹੁਣ ਫਸ ਗਏ ਦਿਓ। ਕਹਿੰਦੇ ਨਹੀਂ ਨਹੀਂ ਭਾਈ ਸਾਹਿਬ ਕੋਈ ਰਾਹ ਦੱਸੋ। ਮੈਂ ਉਹਨਾਂ ਨੂੰ ਕਿਹਾ ਵੀ ਉਹਨੇ ਕਿਹਾ ਕੀ ਹੈ? ਕਹਿੰਦੇ ਉਹਨੇ ਮੋਹਰੇ ਹੋਏ ਕਿਹਾ ਵੀ ਜੇ ਨਾ ਸੋਨਾ ਦਿੱਤਾ ਤਾਂ ਸੰਕਟ ਆ ਸਕਦਾ, ਫਿਰ ਨਾ ਕਿਹੋ। ਬਸ ਫਿਰ ਡਰਾ ਦਿੱਤਾ ਨਾ, ਫਿਰ ਨਾ ਕਿਹੋ। ਤੇ ਫਿਰ ਮੈਂ ਉਹਨਾਂ ਨੂੰ ਕਿਹਾ ਇੱਕੋ ਹੀ ਰਸਤਾ, ਵਿਸ਼ਵਾਸ ਕਰਿਓ, ਜਾਓ ਉਸ ਜਗ੍ਹਾ ਤੇ ਜਾ ਕੇ ਆਓ ਜਿੱਥੇ ਗੁਰੂ ਕਲਗੀਆਂ ਵਾਲੇ ਦੇ ਪੌਣੇ ਸੱਤ ਸਾਲ ਤੇ ਪੌਣੇ ਨੌ ਸਾਲ ਦੇ ਦੋ ਪੁੱਤਰ ਨੀਹਾਂ 'ਚ ਸ਼ਹੀਦ ਹੋ ਗਏ। ਜਾਓ ਉਹਨਾਂ ਸ਼ਹੀਦ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਮੱਥਾ ਟੇਕ ਕੇ ਆਓ, ਉਹ ਜਿੱਥੇ ਕਲਗੀਆਂ ਵਾਲੇ ਨੇ ਆਪਣੇ ਪੁੱਤ ਵਾਰ ਦਿੱਤੇ, ਤੁਸੀਂ ਦੂਜਿਆਂ ਦੇ ਪੁੱਤਾਂ ਦਾ ਮੁੱਲ ਲੈਣ ਲੱਗ ਪਏ। ਕਿਸੇ ਦੇ ਪੁੱਤ ਹੋ ਗਏ ਆਪਾਂ ਮੁੱਲ ਲੈਣ ਲੱਗ ਪਏ ਵੀ ਇੰਨਾ ਸੋਨਾ ਦਿਓ। ਜਾਓ ਉੱਥੇ ਮੈਂ ਕਿਹਾ ਮੱਥਾ ਟੇਕੋ, ਮੇਰਾ ਵਿਸ਼ਵਾਸ ਹੈ। ਅਰਦਾਸ ਕਰਾ ਕੇ ਕੜਾਹ ਪ੍ਰਸ਼ਾਦ ਕਰਾ ਕੇ ਆਇਓ, ਬੱਚੇ ਦਾ ਬਾਲ ਵਿੰਗਾ ਨਹੀਂ ਹੋਇਆ। ਉਹ ਗਏ ਫਿਰ ਉੱਥੇ ਸਾਲ ਹੋ ਗਏ। ਉਹ ਕਹਿੰਦੇ ਜੀ ਉੱਦਾਂ ਅਸੀਂ ਬੱਚੇ ਦੇ ਨਾਮ ਤੇ ਉੱਥੇ ਕੋਈ ਸੇਵਾ ਦੇ ਦਈਏ। ਮੈਂ ਉਹਨੂੰ ਕਿਹਾ ਗੋਲਕ 'ਚ ਪਾ ਦਿਓ ਜੋ ਪਾਉਣਾ। ਉਹ ਫਤਿਹਗੜ੍ਹ ਸਾਹਿਬ ਗਏ, ਅੱਜ ਵੀ ਫਤਿਹਗੜ੍ਹ ਸਾਹਿਬ ਜਾਂਦੇ ਆ। ਔਰ ਸਾਧ ਸੰਗਤ ਹੁਣ ਉਹ ਬੱਚਾ ਘੱਟੋ ਘੱਟ ਛੇਵੀਂ ਕਿ ਸੱਤਵੀਂ ਕਲਾਸ 'ਚ ਹੋ ਗਿਆ, ਕੋਈ ਬਾਲ ਵਿੰਗਾ ਨਹੀਂ ਹੋਇਆ। ਨਹੀਂ ਤਾਂ ਬਾਬਾ ਡਰਾਉਂਦਾ ਸੀ ਸੰਕਟ ਆਉਣ ਵਾਲਾ, ਫੇਰ ਨਾ ਕਿਹੋ, ਲੈ ਸੋਨਾ ਦਿਓ ਇਹਨਾਂ ਨੂੰ। ਕਹਿਣ ਤੋਂ ਭਾਵ ਇਹ ਹੈ ਉਹ ਬੰਦੇ ਅੱਧ ਵਿਚਕਾਰ ਰਹਿ ਜਾਂਦੇ, ਸੰਤ ਨਹੀਂ। ਸੰਤ ਉਹ ਹੈ ਜਿਹਦੀ ਪਰਛਾਈ ਨਾਲ ਭਲਾ ਹੋ ਜਾਂਦਾ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਭਲਾ ਹੋਇਆ। ਜਿਹਦੀ ਨਜ਼ਰ ਪਾਉਣ ਨਾਲ ਭਲਾ ਹੋ ਜਾਂਦਾ, ਸਾਹਮਣੇ ਵਾਲੇ ਨੂੰ ਪਤਾ ਹੀ ਨਹੀਂ ਲੱਗਦਾ ਭਲਾ ਹੋ ਗਿਆ। ਜਿਹਦੇ ਆਮ ਪਰਛਾਈ ਬੋਲਣ ਨਾਲ ਭਲਾ ਹੋ ਜਾਂਦਾ, ਪਰ ਉਹ ਦੱਸਦਾ ਨਹੀਂ ਕਿ ਮੇਰੇ ਵਜ੍ਹਾ ਨਾਲ ਹੋਇਆ। ਕਿਉਂ? ਉਹਨੂੰ ਗੁਰੂ ਨੇ ਉਸ ਮੁਕਾਮ ਤੇ ਪਹੁੰਚਾਤਾ ਜਿੱਥੇ ਬ੍ਰਹਮ ਗਿਆਨੀ ਦੇ ਲੱਛਣ ਨੇ।
ਪੜੋ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਕਿਉਂ? ਉਰ ਧਾਰੈ ਜੋ ਅੰਤਰ ਨਾਮ, ਸਰਬ ਮੈਂ ਪੇਖੈ ਭਗਵਾਨ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਹੋ ਅਪਰਸ ਸਗਲ ਨਿਸਤਾਰੈ। ਉਹ ਇਹਨਾਂ ਚੀਜ਼ਾਂ ਤੋਂ ਪਰਸ ਹੈ ਤੇ ਦੂਜਿਆਂ ਦਾ ਉਧਾਰ ਕਰ ਸਕਦਾ ਹੈ, ਹਿਰਦੇ ਵਿੱਚ ਨਾਮ ਟਿਕਿਆ ਹੋਇਆ ਹੈ। ਖੈਰ, ਪਾਤਸ਼ਾਹ ਕਹਿੰਦੇ ਜੇ ਤੂੰ ਬਚਣਾ ਚਾਹੁੰਦਾ ਫਿਰ ਪਾਪੀ ਤੋਂ ਪਾਪੀ ਦਾ ਉਧਾਰ ਗੁਰੂ ਕੋਲ ਹੋਣਾ। ਹੁਣ ਉਹਨੇ ਕੀ ਕੀਤਾ? ਅਜਾਮਲ ਪਾਪੀ ਇਸ ਲਈ ਹੋ ਗਿਆ, ਉਹਨੇ ਇੱਕ ਦਿਨ ਗੁਰੂ ਦਾ ਬਚਨ ਤੋੜਤਾ। ਕਹਿੰਦਾ ਲੈ ਮੈਂ ਸ਼ਹਿਰ 'ਚ ਕਿਉਂ ਨਹੀਂ ਵੜਨਾ? ਉਹ ਏਡੇ ਏਡੇ ਰਾਜੇ ਮੈਨੂੰ ਗੁਰੂ ਮੰਨਦੇ ਨੇ, ਐਡਾ ਵੱਡਾ ਮੈਂ ਵਿਦਵਾਨ, ਐਡੇ ਵੱਡੇ ਲੋਕ ਮੈਨੂੰ, ਮੇਰੇ ਗੁਰੂ ਨੂੰ ਤਾਂ ਕੋਈ ਜਾਣਦਾ ਹੀ ਨਹੀਂ, ਮੈਨੂੰ ਲੋਕ ਜ਼ਿਆਦਾ ਜਾਣਦੇ ਨੇ। ਅੱਛਾ, ਕਈ ਵਾਰ ਚੇਲਿਆਂ ਦੀ ਵਡਿਆਈ ਜ਼ਿਆਦਾ ਹੋ ਜਾਂਦੀ ਹੈ, ਚੇਲਾ ਫਿਰ ਆਪਣੇ ਉਸਤਾਦ ਨੂੰ ਹੀ ਭੁੱਲ ਜਾਂਦਾ, ਕਹਿੰਦਾ ਤੈਨੂੰ ਕੀ ਆਉਂਦਾ। ਅਜਾਮਲ ਗੁਰੂ ਤੋਂ ਬੇਮੁਖ ਹੋ ਗਿਆ, ਉਹਨੇ ਬਚਨ ਤੋੜਿਆ, ਬਾਜ਼ਾਰ ਚੋਂ ਲੰਘਿਆ, ਕਹਿੰਦਾ ਲੈ ਮੈਨੂੰ ਕੀ ਹੋ ਗਿਆ। ਅਗਲੇ ਦਿਨ ਫਿਰ ਰਾਜ ਦਰਬਾਰ 'ਚ ਗਿਆ, ਬਾਜ਼ਾਰ ਚੋਂ ਲੰਘਿਆ, ਮੈਨੂੰ ਕੀ ਹੋ ਗਿਆ। ਹੁਣ ਉਹ ਬਾਜ਼ਾਰ ਚੋਂ ਲੰਘਦਾ, ਇੱਕ ਦਿਨ ਬਾਜ਼ਾਰ ਚੋਂ ਲੰਘ ਕੇ ਗੁਰੂ ਕੋਲ ਗਿਆ ਤੇ ਗੁਰੂ ਨੇ ਮੋਹਰਿਓਂ ਕਿਹਾ, ਅਜਾਮਲ ਬਚਨ ਤੇ ਪੱਕਾ ਹੀ ਆ, ਬਾਜ਼ਾਰ ਵਿੱਚ ਤੇ ਨਹੀਂ ਜਾਂਦਾ ਨਾ, ਸ਼ਹਿਰ ਵਿੱਚੋਂ ਤੇ ਨਹੀਂ ਲੰਘਦਾ। ਹੁਣ ਵੱਡਾ ਪਾਪ ਇਹ ਹੋਇਆ ਵੀ ਝੂਠ ਬੋਲਿਆ। ਕਹਿੰਦਾ ਨਹੀਂ ਜੀ ਨਹੀਂ, ਬਾਜ਼ਾਰ ਚੋਂ ਸ਼ਹਿਰ ਚੋਂ ਮੈਂ ਲੰਘਦਾ ਹੀ ਨਹੀਂ। ਇੱਕ ਗੁਰੂ ਦਾ ਬਚਨ ਤੋੜਿਆ, ਦੂਜਾ ਗੁਰੂ ਨਾਲ ਝੂਠ ਬੋਲਿਆ। ਦੋ ਪਾਪ ਨੇ, ਬਚਨ ਤੋੜਨਾ ਵੀ ਪਾਪ ਹੈ, ਝੂਠ ਬੋਲਣਾ ਵੀ ਪਾਪ ਹੈ। ਝੂਠ ਸਮਾਨ ਪਾਪ ਨੇ ਕੋਈ ਨਹੀਂ, ਝੂਠ ਤੇ ਸ਼ੁਭਗਤ ਹੋਈ। ਗੁਰੂ ਦਾ ਬਚਨ ਤੋੜਨਾ ਉਹ ਵੀ ਪਾਪ ਹੈ। ਪਾਪ ਕਰਨ ਤੋਂ ਬਾਅਦ ਬੰਦਾ ਮੁੱਕਰ ਜਾਵੇ ਕਿ ਮੈਂ ਨਹੀਂ ਕੀਤਾ, ਫਿਰ ਹੋਰ ਪਾਪ ਹੈ। ਪਾਪ ਕਰੇ ਕਰ ਮੁੱਕਰ ਪਾਵੇ, ਭੇਖ ਕਰੇ ਨਿਰਵਰਨੇ। ਮੁੱਕਰ ਗਿਆ ਅਜਾਮਲ, ਕਹਿੰਦਾ ਨਹੀਂ ਜੀ ਮੈਂ ਬਾਜ਼ਾਰ ਚੋਂ ਨਹੀਂ ਲੰਘਦਾ, ਸ਼ਹਿਰ ਚੋਂ ਨਹੀਂ ਲੰਘਦਾ, ਮੈਂ ਤੁਹਾਡਾ ਬਚਨ ਮੰਨਿਆ, ਬਾਹਰੋਂ ਹੀ ਆਉਂਦਾ। ਗੁਰੂ ਸਭ ਕੁਝ ਉਹਦਾ ਜਾਣਦਾ ਸੀ, ਉਹ ਹੱਸ ਪਿਆ ਮਨ ਵਿੱਚ। ਅਜਾਮਲ ਹੁਣ ਤੇਰੇ ਮਾੜੇ ਕਰਮ ਸ਼ੁਰੂ ਹੋਣੇ ਨੇ, ਚੰਗੇ ਤੇਰੇ ਮੁੱਕ ਗਏ ਨੇ, ਹੁਣ ਮਾੜੇ ਸ਼ੁਰੂ ਹੋਣੇ। ਬਜ਼ੁਰਗਾਂ ਦਾ ਇੱਕ ਕਥਨ ਹੈ ਸੱਜਣੋ, ਜਦੋਂ ਬੰਦੇ ਦੀ ਪਰਛਾਈ ਬੰਦੇ ਤੋਂ ਅੱਗੇ ਚੱਲਣ ਲੱਗ ਜਾਏ, ਸਮਝੋ ਸੂਰਜ ਵੱਲ ਪਿੱਠ ਹੋ ਗਈ ਹੈ। ਇਹ ਤਜਰਬਾ ਕਰਕੇ ਵੇਖਿਓ, ਸੂਰਜ ਵੱਲ ਮੂੰਹ ਕਰਕੇ ਤੁਰੋਗੇ, ਤੁਹਾਡੇ ਸਰੀਰ ਦੀ ਪਰਛਾਈ ਪਿੱਛੇ ਤੁਰੇਗੀ। ਤੁਹਾਡਾ ਪਰਛਾਵਾਂ ਸਰੀਰ ਦਾ ਤੁਰਦਿਆਂ ਤੁਹਾਡੇ ਤੋਂ ਅੱਗੇ ਵੱਧ ਗਿਆ, ਸਮਝੋ ਸੂਰਜ ਵੱਲ ਪਿੱਠ ਹੋ ਗਈ ਹੈ। ਇਹ ਸੱਚ ਹੈ। ਜੇ ਪਰਛਾਈ ਸਰੀਰ ਦੀ ਸਰੀਰ ਨਾਲੋਂ ਅੱਗੇ ਵਧਣ ਲੱਗ ਜਾਏ, ਉਹਦੀ ਨਿਸ਼ਾਨੀ ਇਹ ਹੈ ਕਿ ਸੂਰਜ ਢਲਣ ਲੱਗ ਪਿਆ। ਦੁਪਹਿਰੇ ਨਹੀਂ ਪਰਛਾਵੀਂ ਵੱਧਦੀ, ਸਿਖਰ ਦੁਪਹਿਰੇ, ਸ਼ਾਮਾਂ ਨੂੰ ਤੁਰ ਕੇ ਵੇਖਿਓ, ਜਦੋਂ ਸ਼ਾਮਾਂ ਨੂੰ ਢਲਦੇ ਸੂਰਜ ਵੱਲ ਪਿੱਠ ਕਰਕੇ ਤੁਰੋਗੇ, ਤੁਹਾਡਾ ਪਰਛਾਵਾਂ ਤੁਹਾਡੇ ਸਰੀਰ ਨਾਲੋਂ ਕਈ ਫੁੱਟ ਅੱਗੇ ਦਿਸੇਗਾ। ਜਦੋਂ ਸਰੀਰ ਤੋਂ ਪਰਛਾਵਾਂ ਅੱਗੇ ਜਾਣ ਲੱਗ ਜਾਏ, ਸਮਝ ਲਿਓ ਹੁਣ ਸੂਰਜ ਢਲਣ ਲੱਗ ਪਿਆ। ਭਾਵ ਹੁਣ ਚੰਗੇ ਕਰਮ ਮੁੱਕ ਗਏ ਨੇ, ਹੁਣ ਮਾੜੇ ਸ਼ੁਰੂ ਹੋਣੇ ਆ। ਇਹਦਾ ਮਤਲਬ ਜਦ ਗੁਰੂ ਵੱਲ ਪਿੱਠ ਹੋ ਜਾਏ, ਜਦੋਂ ਬੰਦੇ ਦਾ ਆਪਣਾ ਪਰਛਾਵਾਂ ਵੱਧ ਕੇ ਲੱਗੇ ਮੈਂ ਕੁਝ ਬਣ ਗਿਆ, ਮੈਂ ਕੁਝ ਵੱਧ ਗਿਆ, ਜਦੋਂ ਗੁਰੂ ਭੁੱਲਣ ਲੱਗ ਜਾਏ, ਸਮਝੋ ਹੁਣ ਢਲਣ ਲੱਗ ਪਿਆ ਸੀ, ਹੁਣ ਸੂਰਜ ਢਲ ਜਾਣਾ, ਇਹ ਨਿਸ਼ਾਨੀ ਹੈ। ਅਜਾਮਲ ਪਾਪੀ ਇਸ ਲਈ ਹੋ ਗਿਆ, ਗੁਰੂ ਦਾ ਬਚਨ ਤੋੜਿਆ, ਗੁਰੂ ਦਾ ਬਚਨ ਵੀ ਤੋੜਿਆ, ਗੁਰੂ ਨਾਲ ਝੂਠ ਵੀ ਬੋਲਿਆ, ਤੇ ਫਿਰ ਹੁਣ ਮਾੜੇ ਕਰਮ ਸ਼ੁਰੂ ਹੋਏ। ਇੱਕ ਦਿਨ ਭਰੇ ਬਾਜ਼ਾਰ ਵਿੱਚੋਂ, ਸ਼ਹਿਰ ਵਿੱਚੋਂ ਲੰਘਿਆ, ਸਭ ਤੋਂ ਸੁੰਦਰ ਵੇਸ਼ਵਾ ਬਾਜ਼ਾਰ ਵਿੱਚੋਂ ਲੰਘ ਰਹੀ ਸੀ, ਉਹਦੀ ਨਜ਼ਰ ਪੈਣ ਦੀ ਦੇਰ ਸੀ, ਅਜਾਮਲ ਦਾ ਮਨ ਪਾਪੀ ਹੋ ਗਿਆ। ਅਗਲੇ ਦਿਨ ਫਿਰ ਉਸ ਵੇਸ਼ਵਾ ਦੇ ਘਰ ਮੋਹਰਿਓਂ ਲੰਘਿਆ। ਹੁਣ ਰੋਜ਼ ਉਹਦੇ ਘਰ ਮੋਹਰਿਓਂ ਲੰਘਦਾ। ਇੱਕ ਦਿਨ ਵੇਸ਼ਵਾ ਨਾਲ ਜਾ ਕੇ ਬਹਿ ਗਿਆ, ਵੇਸ਼ਵਾ ਦੇ ਘਰ ਜਾ ਕੇ ਬਹਿ ਗਿਆ, ਆਪਣਾ ਘਰ ਛੱਡ ਦਿੱਤਾ। ਐਸਾ ਵੇਸ਼ਵਾ ਦੇ ਜਾਲ 'ਚ ਫਸਿਆ, ਆਪਣਾ ਘਰ, ਗਿਆਨ ਸਭ ਕੁਝ ਛੱਡ ਕੇ ਵੇਸ਼ਵਾ ਨਾਲ ਵਿਆਹ ਕਰਾ ਲਿਆ। ਲੋਕੀ ਤੋਏ ਤੋਏ ਕਰਨ ਲੱਗ ਪਏ, ਵਡਿਆਈਆਂ ਘਟ ਗਈਆਂ, ਨਿੰਦਿਆ ਹੋਈ, ਪਾਪੀ ਕਹਿਣ ਲੱਗ ਪਿਆ। ਰਾਜੇ ਨੇ ਰਾਜ ਦਰਬਾਰ ਚੋਂ ਕੱਢ ਦਿੱਤਾ ਕਿ ਬੰਦਾ ਬ੍ਰਾਹਮਣ ਹੋ ਕੇ ਵੇਸ਼ਵਾ ਨੂੰ ਵਿਆਹ ਲਿਆ। ਕਹਿੰਦੇ ਫਿਰ ਉਹਦੇ ਪਾਪ ਵਧੇ, ਪਾਪੀ ਬਣ ਗਿਆ, ਵਿਸ਼ਈ ਹੋ ਗਿਆ, ਵੇਸ਼ਵਾ ਨਾਲ ਰਹਿੰਦਾ ਰਿਹਾ, ਵੇਸ਼ਵਾ ਨੂੰ ਆਪਣੇ ਨਾਲ ਵਿਆਹ ਕਰਾ ਕੇ ਉਹਦੇ ਕੋਠੇ ਤੇ ਰਹਿਣ ਲੱਗ ਪਿਆ। ਛੇ ਪੁੱਤਰ ਹੋਏ ਅਜਾਮਲ ਦੇ, ਪਾਪ ਵੱਧ ਗਏ। ਇੱਕ ਵਕਤ ਆਇਆ ਫਿਰ ਉਹਦੇ ਭਲੇ ਦਾ, ਕਿਉਂਕਿ ਤੇ ਪਿਛਲਾ ਕਰਮ ਬੀਜਿਆ ਵੀ ਕਈ ਵਾਰ ਫੁੱਟ ਪੈਂਦਾ। ਜਦੋਂ ਸਰੀਰ ਢਲਣ ਲੱਗ ਪਿਆ, ਬਿਮਾਰ ਹੋਣ ਲੱਗ ਪਿਆ, ਬਜ਼ੁਰਗ ਹੋਣ ਲੱਗ ਪਿਆ, ਹੁਣ ਰੱਬ ਚੇਤੇ ਆਉਣ ਲੱਗ ਪਿਆ। ਜਵਾਨੀ ਸਦਾ ਨਹੀਂ ਰਹਿੰਦੀ, ਢਲ ਜਾਂਦੀ ਹੈ, ਉਦੋਂ ਰੱਬ ਚੇਤੇ ਆਉਂਦਾ। ਹੁਣ ਮੈਂ ਤੁਹਾਨੂੰ ਪੌੜੀ ਸੁਣਾਦਾ, ਗੱਲ ਕਲੀਅਰ ਹੋ ਜਾਣੀ। ਭਾਈ ਗੁਰਦਾਸ ਸਾਹਿਬ ਲਿਖਦੇ, ਪਤਿਤ ਅਜਾਮਲ ਪਾਪ ਕਰ, ਪਤਿਤ ਅਜਾਮਲ ਪਾਪ ਕਰ, ਜਾਏ ਕਲਾਬਤਣੀ ਦੇ ਰਹਿਆ।
ਗੁਰ ਤੇ ਬੇਮੁਖ ਹੋਏ ਕੇ ਪਾਪ ਕਮਾਵੇ ਬਹੁਤੇ ਛਹਿਆ। ਕਹਿੰਦੇ ਭਾਈ ਗੁਰੂ ਤੋਂ ਬੇਮੁਖ ਹੋ ਗਿਆ, ਪਾਪ ਕਮਾਉਣ ਲੱਗ ਪਿਆ। ਕਲਾਬਤਣੀ ਦਾ ਅਰਥ ਬੇਸ਼ਵਾ ਦੇ ਘਰ ਰਹਿਣ ਲੱਗ ਪਿਆ। ਫਿਰ ਕੀ ਹੋਇਆ? ਛੇ ਪੁੱਤ ਜਾਏ ਵੇਸ਼ਵਾ, ਪਾਪਾਂ ਦੇ ਫਲ ਇੱਛੇ ਲਹਿਆ। ਵਕਤ ਲੰਘਿਆ, ਛੇ ਪੁੱਤਰ ਹੋ ਗਏ, ਸਰੀਰ ਦੀ ਜਵਾਨੀ ਢਲ ਗਈ, ਬੁੱਢਾ ਹੋਣ ਲੱਗ ਪਿਆ, ਰੋਗ ਲੱਗਣ ਲੱਗ ਪਏ, ਬੇਪਤੀ ਹੋ ਗਈ। ਹੁਣ ਰੱਬ ਚੇਤੇ ਆਉਣ ਲੱਗਾ, ਹੁਣ ਰੱਬ ਚੇਤੇ ਆਉਣ ਲੱਗਾ। ਛੇ ਪੁੱਤ ਜਾਏ ਵੇਸ਼ਵਾ, ਪਾਪਾਂ ਦੇ ਫਲ ਛੇ ਲਿਆ, ਪੁੱਤੋ ਪੰਨਾ ਸਤਵਾ। ਜਦੋਂ ਅਜਾਮਲ ਪਾਪੀ ਦੇ ਵੇਸ਼ਵਾ ਸੱਤਵਾਂ ਪੁੱਤਰ ਹੋਇਆ, ਉਦੋਂ ਕਰਮ ਚੇਤੇ ਆਏ, ਉਹ ਮੈਂ ਗੁਰੂ ਨਾਲ ਝੂਠ ਬੋਲਿਆ ਸੀ, ਮੈਂ ਗਲਤ ਕੀਤਾ, ਮੈਂ ਪਾਪੀ ਹੋ ਗਿਆ। ਹੁਣ ਕਰਮਾਂ ਦਾ ਮੋੜਾ ਪਿਆ। ਕਹਿੰਦਾ ਗੁਰੂ ਕੋਲ ਕਿਵੇਂ ਜਾਵਾਂ? ਝੂਠ ਵੀ ਬੋਲਿਆ, ਬੇਮੁਖ ਵੀ ਹੋਇਆ, ਬਚਨ ਵੀ ਤੋੜਿਆ। ਕਹਿੰਦਾ ਇੱਕ ਤਰੀਕਾ ਆਇਆ, ਹੁਣ ਚਿੱਤ 'ਚ ਆ ਗਿਆ ਨਾ ਫੁਰਨ, ਕੋਈ ਕਰਮ ਬੀਜਿਆ ਸਾਹਮਣੇ ਆ ਗਿਆ। ਪਹਿਲਾਂ ਚਿੱਤ 'ਚ ਆਇਆ, ਮੇਰੇ ਨਾਲ ਤਾਂ ਗੁਰੂ ਨਫ਼ਰਤ ਕਰੇਗਾ, ਮੈਨੂੰ ਤਾਂ ਮਾੜਾ ਕਹੇਗਾ, ਮੈਨੂੰ ਤਾਂ ਗੁਰੂ ਨੇ ਮੂੰਹ ਨਹੀਂ ਲਾਉਣਾ, ਮੈਂ ਬੇਮੁਖ ਹਾਂ, ਪਰ ਨਵ ਜਨਮੇ ਬੱਚੇ ਦਾ ਤਾਂ ਕੋਈ ਕਸੂਰ ਨਹੀਂ ਨਾ, ਇਹ ਤਾਂ ਧਰਤੀ ਤੇ ਨਵਾਂ ਆਇਆ, ਹੋਵੇ ਨਾ ਬੱਚੇ ਨੂੰ ਲਿਜਾ ਕੇ ਗੁਰੂ ਦੇ ਮੋਹਰੇ ਰੱਖਾਂ ਜੀ, ਨਾਮ ਰੱਖ ਦਿਓ ਇਹਦਾ। ਬੱਚੇ ਨੂੰ ਥੋੜ੍ਹੀ ਧੱਕਾ ਮਾਰਨ ਲੱਗਾ ਗੁਰੂ, ਬੱਚੇ ਨੂੰ ਥੋੜ੍ਹੀ ਕੁਝ ਕਹੇਗਾ। ਬੱਚੇ ਦੇ ਬਹਾਨੇ ਗੁਰੂ ਕੋਲ ਆ ਗਿਆ। ਇਹ ਯਾਦ ਰੱਖਿਓ, ਕਈ ਵਾਰ ਬੱਚਿਆਂ ਕਰਕੇ ਵੀ ਸਾਡੇ ਕਰਮ ਬਦਲ ਜਾਂਦੇ ਆ। ਕਿਸੇ ਦੇ ਘਰ ਬੱਚਾ ਚੰਗਾ ਪੈਦਾ ਹੋ ਜਾਏ, ਕਰਮ ਬਦਲ ਜਾਂਦੇ ਨੇ। ਗੁਰੂ ਕੋਲੋਂ ਮੰਗਣਾ ਚਾਹੀਦਾ, ਕੋਈ ਚੰਗੀ ਰੂਹ ਆ ਜਾਏ, ਤੁਹਾਡੇ ਘਰ ਦੇ ਭਾਗ ਬਦਲ ਸਕਦੇ ਨੇ। ਕਹਿੰਦੇ ਛੇ ਪੁੱਤ ਜਾਏ ਵੇਸ਼ਵਾ, ਪਾਪਾਂ ਦੇ ਫਲ ਛੇ ਲਿਆ, ਪੁੱਤ ਪੰਨਾ ਸਤਮਾ, ਗੁਰਮੁਖ ਨਾਮ ਧਰਾਇਣ ਚਹਿਆ। ਉਹਦਾ ਨਾਮ ਧਰਾਣ ਵਾਸਤੇ, ਰਖਾਉਣ ਵਾਸਤੇ ਫਿਰ ਗੁਰੂ ਕੋਲ ਗਿਆ, ਗੁਰੂ ਕੋਲ ਪਹੁੰਚ ਗਿਆ। ਅੰਦਰ ਨਾਮ ਧਰਾਉਣ ਦਾ ਚਿੱਤ ਪਹੁੰਚਿਆ, ਫਿਰ ਗੁਰੂ ਕੋਲ ਪਹੁੰਚਿਆ, ਜਾ ਕੇ ਚਰਨਾਂ 'ਚ ਬੱਚਾ ਰੱਖਿਆ, ਜੀ ਇਹਦਾ ਨਾਮ ਰੱਖ ਦਿਓ। ਗੁਰੂ ਨੇ ਅਜਾਮਲ ਵੱਲ ਨਹੀਂ ਵੇਖਿਆ, ਬੇਮੁਖ ਸੀ ਨਾ, ਪਰ ਬੱਚੇ ਦਾ ਤਾਂ ਕੋਈ ਦੋਸ਼ ਨਹੀਂ, ਬੱਚੇ ਨੂੰ ਪਿਆਰ ਕੀਤਾ ਉਹਦੇ ਗੁਰੂ ਨੇ, ਉਹ ਤਾਂ ਨਵ ਜਨਮੀ ਰੂਹ ਆ। ਕਹਿੰਦੇ ਫਿਰ ਗੁਰੂ ਨੇ ਉਹਦਾ ਨਾਮ ਰੱਖਿਆ, ਨਾਮ ਉਹਦਾ ਧਰਿਆ। ਫਿਰ ਉਹਦੇ ਗੁਰੂ ਨੇ ਗੁਰਮੁਖ ਨਾਉ ਨਰਾਇਣ ਕਹਿਆ। ਉਹਦੇ ਗੁਰੂ ਨੇ ਕਿਹਾ ਇਹਦਾ ਨਾਮ ਨਰਾਇਣ ਰੱਖ ਦੇ।
ਭਾਈ ਇਹਦਾ ਨਾਮ ਨਾਰਾਇਣ ਰੱਖ ਦੋ। ਬਸ ਇੰਨੀ ਗੱਲ ਕਹੀ ਤੇ ਰੋਂਦਾ ਦੇਖਦਾ ਮੇਰੇ ਵੱਲ ਗੁਰੂ ਵੇਖੇ, ਗੁਰੂ ਨੇ ਅਜਾਮਲ ਵੱਲ ਨਹੀਂ ਵੇਖਿਆ। ਰੋ ਕੇ ਧਾਹ ਮਾਰ ਕੇ ਕਹਿੰਦਾ ਜੀ ਮੇਰਾ ਭਲਾ ਕਦੇ ਹੋ ਜਾਏਗਾ, ਮੇਰੇ ਪਾਪ ਬਖਸ਼ੇ ਜਾਣਗੇ? ਤੇ ਗੁਰੂ ਨੇ ਮੂੰਹ ਪਰਾਂ ਕਰਕੇ ਕਿਹਾ, ਇਹ ਪੁੱਤਰ ਦਾ ਨਾਮ ਹੀ ਤੇਰਾ ਭਲਾ ਕਰੇਗਾ, ਜਾਂ ਚਲਾ ਜਾ, ਪੁੱਤਰ ਦਾ ਨਾਮ ਹੀ ਤੇਰਾ ਭਲਾ ਕਰੇਗਾ। ਗੁਰੂ ਦੇ ਕੋਲ ਪਹੁੰਚ ਕੇ ਨਾਮ ਰਖਾਇਆ। ਫਿਰ ਗੁਰਮੁਖ ਨਾਉ ਨਾਰਾਇਣ ਕਹਿਆ, ਉਹ ਬੱਚੇ ਨੂੰ ਫਿਰ ਪਿਆਰ ਨਾਲ ਪਾਲਿਆ, ਉਹਨੂੰ ਰੋਜ਼ ਨਾਰਾਇਣ ਕਹਿ ਕੇ ਬੁਲਾਉਂਦਾ, ਨਾਰਾਇਣ ਨਾਰਾਇਣ। ਪਤਾ ਕਿਉਂ? ਪਹਿਲਾ ਗੁਰੂ ਦਾ ਦਿੱਤਾ ਨਾਮ ਗੁਰੂ ਤੋਂ ਬੇਮੁਖ ਹੋ ਗਿਆ। ਹੁਣ ਜਿਹੜਾ ਗੁਰੂ ਨੇ ਨਾਮ ਦਿੱਤਾ, ਇਹ ਨਾਮ ਹੀ ਤੇਰਾ ਭਲਾ ਕਰੇਗਾ। ਗੁਰੂ ਨੇ ਨਾਮ ਦਿੱਤਾ, ਹੁਣ ਨਾਰਾਇਣ ਨਾਰਾਇਣ ਕਹਿੰਦਾ। ਤੇ ਭਾਈ ਗੁਰਦਾਸ ਸਾਹਿਬ ਲਿਖਦੇ, ਅੰਤ ਕਾਲ ਜਮਦੂਤ ਦੇਖ ਗੁਰਮੁਖ ਨਾਉ ਨਾਰਾਇਣ ਕਹਿਆ, ਨਾਇ ਲੈ ਦੁਖ ਡੇਰਾ ਟਹਿਆ। ਅੰਤ ਵੇਲੇ ਮਰਨ ਲੱਗਾ ਜਮਦੂਤ ਆਏ, ਨਾਰਾਇਣ ਨਾਰਾਇਣ ਕਹਿੰਦਾ ਰਿਹਾ, ਪੁੱਤ ਤੇ ਨਹੀਂ ਆਇਆ, ਪਰ ਰੱਬ ਦਾ ਨਾਮ ਅੰਦਰੋਂ ਸੁਰਤ ਜੁੜ ਗਈ, ਨਾਰਾਇਣ ਜਪਦਿਆਂ ਮੁਕਤ ਹੋ ਗਿਆ। ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਇੱਕ ਬੇਨਤੀ ਇੱਥੇ ਹੋਰ ਕਰਾਂਗਾ, ਬੱਚਿਆਂ ਦੇ ਨਾਮ ਧਾਰਮਿਕ ਰੱਖਿਆ ਕਰੋ, ਇਹ 'ਚ ਵੀ ਤੁਹਾਡਾ ਭਲਾ ਹੋਣਾ। ਅੱਗੇ ਬੱਚਿਆਂ ਦੇ ਨਾਮ ਧਾਰਮਿਕ ਹੁੰਦੇ ਸੀ, ਬੜੇ ਪਿਆਰ ਵਾਲੇ ਨਾਮ ਲੋਕ ਰੱਖਦੇ ਸਨ। ਸਤਨਾਮ ਚੇਤੇ ਆਵੇ ਤਾਂ ਸਤਨਾਮ ਸਿੰਘ ਰੱਖ ਦਿਓ। ਨਾਮ ਇਸ ਤਰ੍ਹਾਂ ਦੇ ਰੱਖਣੇ ਵੀ ਗੁਰੂ ਨਾਲ ਜੁੜਦਾ ਕੋਈ ਨਾਮ ਚੇਤੇ ਆਵੇ। ਪਰ ਸਾਧ ਸੰਗਤ ਹੁਣ ਨਾਮ ਹੀ ਪੁੱਠੇ ਸਿੱਧੇ ਰੱਖਣ ਲੱਗ ਪਏ, ਉਹਦੇ ਅਰਥ ਹੀ ਨਹੀਂ ਲੱਭਦੇ ਡਿਕਸ਼ਨਰੀ 'ਚ। ਇੱਕ ਮਾਈ ਲੈ ਕੇ ਆਈ ਬੱਚਾ ਮਹਾਂਪੁਰਸ਼ਾਂ ਕੋਲ, ਕਹਿੰਦੀ ਬਾਬਾ ਜੀ ਮਾੜਾ ਜਿਹਾ ਸਿਰ ਤੇ ਹੱਥ ਰੱਖਿਓ, ਹਥੌਲਾ ਕਰ ਦਿਓ। ਉਹ ਕਹਿੰਦੇ ਅਸੀਂ ਹੱਥ ਹੌਲਾ ਕਰਦੇ। ਕਹਿੰਦੇ ਕੀ ਹੋਇਆ? ਕਹਿੰਦੇ ਬਾਬਾ ਜੀ ਚੂੰ ਚੂੰ ਬਹੁਤ ਕਰਦਾ, ਰੋਂਦਾ ਹੀ ਰਹਿੰਦਾ, ਚੂੰ ਚੂੰ ਕਰੀ ਜਾਂਦਾ। ਕਹਿੰਦੇ ਮਹਾਂਪੁਰਸ਼ ਹੱਸ ਕੇ ਕਹਿੰਦੇ ਇਹਦਾ ਨਾਂ ਕੀ ਰੱਖਿਆ ਹੋਇਆ? ਕਹਿੰਦੇ ਜੀ ਨਾਮ ਚਿੰਟੂ। ਕਹਿੰਦੇ ਫਿਰ ਚੂੰ ਚੂੰ ਹੀ ਕਰਨਾ ਇਹਨੇ, ਕੋਈ ਨਾਂ ਤਾਂ ਚੱਜ ਦਾ ਰੱਖੋ। ਕਹਿਣ ਤੋਂ ਭਾਵ ਹੈ ਨਾਮ ਕੋਈ ਧਾਰਮਿਕ ਰੱਖੋ ਬੱਚਿਆਂ ਦੇ, ਚੰਗੇ ਨਾਮ ਰੱਖੋ ਜਿਹੜੇ ਗੁਰਮਤਿ ਨਾਲ ਜੁੜੇ ਹੋਏ, ਉਹ ਵੀ ਕਦੇ ਨਾ ਕਦੇ ਆਪਣਾ ਭਲਾ ਕਰਨਗੇ। ਗੁਰਮੁਖ ਨਾਉ ਨਾਰਾਇਣ ਕਹਿਆ ਅਜਾਮਲ ਬਖਸ਼ਿਆ ਗਿਆ। ਨਾਮ ਜਪ ਕੇ, ਨਾਮ ਜਪ ਕੇ, ਨਾਮ ਤੋਂ ਬਗੈਰ ਹੋਰ ਕੋਈ ਸੁੱਖ ਨਹੀਂ। ਤਾਈਓ ਮਹਾਰਾਜ ਨੇ ਕਿਹਾ ਭਾਈ ਜੇ ਤੂੰ ਭਾਰ ਲੰਘਣਾ ਫਿਰ ਨਾਮ ਨਾਲ ਹੀ ਦੁੱਖ ਕੱਟੇ ਜਾਣਗੇ, ਨਹੀਂ ਤੇ ਦੁੱਖ ਹੀ ਦੁੱਖ ਹੈ। ਇੱਕ ਪੰਕਤੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਹੀ ਹੈ, ਉਹ 'ਚ ਨਾਲ ਪਤਾ ਕੀ ਲਿਖਿਆ? ਕਹਿੰਦੇ ਇਹ ਭੇਤ ਦੀ ਗੱਲ ਦੱਸਣ ਲੱਗੇ ਆ, ਸੁਣੋ। ਭੇਤ ਸਮਝਦੇ ਹੋ? ਸੀਕ੍ਰੇਟ।
This is a secret. ਇਹ ਇੱਕ ਭੇਤ ਦੀ ਗੱਲ ਹੈ। ਕਿਹੜੀ? ਜੇ ਦੁੱਖ ਮਿਟਾਉਣੇ ਚਾਹੁੰਦੇ ਹੋ ਤਾਂ ਜਪ ਲਓ ਸਤਨਾਮ ਸ੍ਰੀ। ਜੇ ਨਾਮ ਨਹੀਂ ਜਪੋਗੇ, ਇਹ ਭੇਤ ਦੀ ਗੱਲ ਹੈ, ਦੁੱਖ ਹੀ ਦੁੱਖ ਨੇ। ਤੈਨੂੰ ਕਿਸੇ ਨੇ ਦੁਖੀ ਨਹੀਂ ਕੀਤਾ ਹੋਇਆ, ਤੇਰੇ ਕਿਸੇ ਨੇ ਕੰਮ ਨਹੀਂ ਵਿਗਾੜੇ ਹੋਏ, ਤੇਰਾ ਕਿਸੇ ਨੇ ਰਾਹ ਨਹੀਂ ਬੰਨਿਆ ਹੋਇਆ। ਸੱਜਣਾ, ਤੂੰ ਨਾਮ ਜਪਣਾ ਸ਼ੁਰੂ ਕਰ, ਦੁੱਖ ਆਪੇ ਮਿਟ ਜਾਣਗੇ। ਕਿਸੇ ਨੇ ਨਹੀਂ ਤੇਰਾ ਕੰਮ ਵਿਗਾੜਿਆ। ਪੜੋ ਗੁਰੂ ਦਾ ਸ਼ਬਦ। ਸਾਹਿਬ ਕਹਿੰਦੇ, ਸੁਖ ਨਹੀਂ ਰੇ ਹਰ ਭਗਤ ਬਿਨਾ, ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ। ਸੰਗਤ ਵਿੱਚ ਬਹਿ ਕੇ ਇੱਕ ਖਿੰਨ ਵੀ ਜਪ ਲਿਆ ਕਰੋ ਸਤਨਾਮ ਸ੍ਰੀ। ਮਹਾਰਾਜ ਫਿਰ ਦੁੱਖ, ਹਜ਼ੂਰ ਕਹਿੰਦੇ ਹਰ ਕੇ ਨਾਮ ਬਿਨਾ ਦੁੱਖ ਪਾਵੇ। ਪੜੋ, ਹਰ ਕੇ ਨਾਮ ਬਿਨਾ ਦੁੱਖ, ਭਗਤ ਬਿਨਾ ਸਹਸਾ ਨਹਿ ਚੁਕੈ, ਗੁਰ ਇਹ ਭੇਦ ਵਤਾਵੇ। ਗੁਰ ਇਹ ਭੇਦ, ਇਹ ਗੁਰੂ ਨੇ ਭੇਤ ਦੀ ਗੱਲ ਦੱਸੀ ਹੈ। ਨਾਮ ਤੋਂ ਬਗੈਰ ਦੁੱਖ ਪਾਈ ਦੇ। ਜੇ ਸੁਖੀ ਹੋਣਾ ਫਿਰ ਜਪੋ। ਇੱਕ ਵਾਰ ਮਨ ਨੂੰ ਪੜਾਓ, ਮਨਾ ਤੈਨੂੰ ਕਿਸੇ ਨੇ ਦੁਖੀ ਨਹੀਂ ਕੀਤਾ, ਮਨਾ ਤੇਰਾ ਕਿਸੇ ਨੇ ਕੰਮ ਨਹੀਂ ਵਿਗਾੜਿਆ ਹੋਇਆ, ਮਨਾ ਤੇਰੇ ਘਰ 'ਚ ਕਿਸੇ ਨੇ ਕੋਈ ਕਲੇਸ਼ ਨਹੀਂ ਪਾਇਆ ਹੋਇਆ। ਓਏ ਤੇਰੇ ਘਾਟੇ ਕਲੇਸ਼ ਦੁੱਖ ਸਿਰਫ ਇੱਕੋ ਗੱਲ ਕਰਕੇ ਤੈਨੂੰ ਨਾਮ ਵਿਸਰ ਗਿਆ। ਕਹੋ ਆਪਣੇ ਮਨ ਨੂੰ, ਨਾਮ ਬਿਨਾ ਦੁੱਖ ਪਾਵੇ ਹਰ ਕੇ ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ ਪਾਵੇ ਹਰ ਕੇ ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ
ਹਰ ਕੇ ਨਾਮ ਬਿਨਾ ਦੁੱਖ।
ਗੱਜ ਕੇ ਨਾਮ ਬਿਨਾ ਦੁੱਖ। ਭਗਤ ਬਿਨਾ ਸਹਸਾ ਨ ਚੂਕੈ, ਭਗਤ ਬਿਨਾ ਸਹਸਾ ਨ ਚੂਕੈ, ਭਗਤ ਬਿਨਾ ਸਹਸਾ ਨ, ਭਗਤ ਬਿਨਾ ਗੁਰ ਭੇਦ ਵਤਾਵੇ ਹਰ ਕੇ ਨਾਮ ਬਿਨਾ ਦੁੱਖ ਪਾਵੇ, ਨਾਮ ਬਿਨਾ ਦੁੱਖ ਪਾਵੇ ਹਰ ਕੇ ਨਾਮ ਬਿਨਾ ਦੁੱਖ ਪਾਵੇ, ਨਾਮ ਹਰ ਕੇ ਨਾਮ ਬਿਨਾ ਦੁੱਖ, ਨਾਮ ਬਿਨਾ ਦੁੱਖ।